ਹਾਂਜੀ, ਇਹ Song Monty ਜੀ ਨੇ ਲਿਖਿਆ ਤੇ ਬਹੁਤ ਵਧੀਆ ਲਿਖਿਆ।
ਜੀ। ਜੀ।
ਵਿੱਚ ਸਤਨਾਮ ਜੀ ਆ ਸਾਡੇ, ਇਹ ਦੋਨੇ ਬ- ਬਹੁਤ ਅੱਛੇ ਲੜਕੇ ਆ।
ਜੀ।
ਹਾਂਜੀ, ਇਹ ਗੀਤ ਰਿਲੀਜ਼ ਹੋਣ ਜਾ ਰਿਹਾ ਇੱਕ ਦਸੰਬਰ ਤੇ ਗੀਤ ਦਾ ਨਾਮ ਅੱਖੀਆਂ ਦੀ ਘੂਰ। ਤੇ ਬਾਕੀ ਜੀ ਜਿਸ ਤਰ੍ਹਾਂ ਮੈਂ ਤੁਹਾਨੂੰ ਇਹੀ ਰਿਕੁਐਸਟ ਆ ਆਪਣੇ ਸਰੋਤਿਆਂ ਨੂੰ, ਜਿਸ ਤਰ੍ਹਾਂ ਪਹਿਲਾਂ ਮੇਰੇ ਗੀਤਾਂ ਨੂੰ ਪਿਆਰ ਕੀਤਾ ਤੁਸੀਂ, ਇ- ਇਸ ਗਾਣੇ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰੋਗੇ ਤੇ ਮੇਰੀਆਂ ਉਮੀਦਾਂ ਹੀ ਆ ਤੁਹਾਡੇ ਤੱਕ ਹੀ ਆ ਜੀ, ਪਰਮਾਤਮਾ ਤੋਂ ਬਾਅਦ। ਹਾਂਜੀ, ਮੈਂ ਚਲੋ ਅੱਜ ਮੇਰੇ ਤੇ ਗਰੀਬੀ ਆ, ਕੋਈ ਗੱਲ ਨਹੀਂ, ਵੀ ਉਹਨਾਂ ਦਾ ਜਿਹੜਾ ਮੁਹੱਬਤ ਆ ਮੈਂ ਉਹਦੇ ਕਰਕੇ ਹੀ ਕਿਸਮਤ ਨੇ ਬੜਾ ਉਲਝਾਇਆ ਵੀ ਵਿਹਲਾ ਰ- ਰੱਖਿਆ ਜੀ ਨੇ।
ਇੱਕ ਹੂੰ। ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਅੱਜ ਅ, ਮੌਜੂਦ ਸੀ ਮੈਂ ਸਮਾਣੇ ਵਿੱਚ ਔਰ ਅੱਜ ਤੁਹਾਡੇ ਨਾਲ ਮੈਂ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਿਹਾ। ਬੜੀਆਂ ਟੇਪਾਂ ਸੁਣੀਆਂ, ਬੜੇ ਗਾਣੇ ਸੁਣੇ ਹਨਾ। ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਦਾ ਵੀ ਦੇਸੀ ਪੋਪ ਜਿੱਦਾਂ ਦੇ ਸੁਪਰ ਹਿੱਟ ਗਾਣੇ ਹੋਏ ਔਰ ਲੈ ਲੈ ਵੇ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ ਹਨਾ। ਤੁਸੀਂ ਅ, ਇਹਨਾਂ ਗਾਣਿਆਂ ਨਾਲ ਬਹੁਤ ਬਖੂਬੀ ਇਹਨਾਂ ਨੂੰ ਸੁਣਿਆ ਵੀ ਹੋਵੇਗਾ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇਨਸਾਨ ਹੋਏਗਾ ਜਿਨ੍ਹਾਂ ਨੇ ਇਹ ਗਾਣੇ ਨਹੀਂ ਸੁਣੇ ਹੋਣਗੇ। ਤੇ ਅੱਜ ਉਹ ਜਿਹੜੀ ਸ਼ਖਸੀਅਤ ਨੇ, ਅੱਜ ਉਹ ਮੇਰੇ ਨਾਲ ਇੱਥੇ ਮੌਜੂਦ ਵੀ ਹੈਗੇ ਨੇ। ਸਾਰੇ ਜਾਣਦੇ ਹੀ ਆ, ਜਿੰਨੇ ਵੀ ਹੈਗੇ ਨੇ ਸਭ ਨੂੰ ਪਤਾ ਹੈਗਾ ਕਿ ਜਿਹੜੀ ਸ਼ਖਸੀਅਤ ਦੀ ਮੈਂ ਗੱਲ ਕਰ ਰਿਹਾ, ਅਨੀਤਾ ਸਮਾਣਾ ਜੀ ਮੇਰੇ ਨਾਲ ਮੌਜੂਦ ਹੈਗੇ ਨੇ, ਕਿਉਂਕਿ ਵੱਡੇ ਵੱਡੇ ਸਿੰਗਰਾਂ, ਟੌਪ ਦੇ ਸਿੰਗਰਾਂ ਦੇ ਨਾਲ, ਜਾਣੀ ਕਿ ਇਹ ਵੀ ਟੌਪ ਦੇ ਜਿਹੜੇ ਹਿੱਟ ਗਾਣੇ ਦੇਣ ਵਾਲੇ ਜਿਹੜੇ ਮੈਮ ਨੇ, ਉਹ ਸਾਡੇ ਨਾਲ ਇਸ ਟਾਈਮ ਮੌਜੂਦ ਨੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ੍ਰੀ ਅਕਾਲ।
ਤੇ ਮੈਮ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਹਾਂਜੀ, ਬੜਾ ਧੰਨਵਾਦ ਜੀ ਤੁਹਾਡਾ।
ਤੇ ਅਸੀਂ ਮੈਂ ਗੱਲ ਕਰਾਂ ਤੇ ਹਨਾ ਵੀ ਜਦੋਂ ਵੀ ਪਹਿਲਾਂ ਜਦੋਂ ਤੁਹਾਡੇ ਸੁਪਰ ਹਿੱਟ ਜਿਹੜੇ ਗਾਣੇ ਹੋਏ ਸੀ, ਦੇਸੀ ਪੋਪ ਲਾ ਲਓ ਹਨਾ, ਜਿਵੇਂ ਕਿ ਲੈ ਲੈ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ, ਅ, ਬਹੁਤ ਟੌਪ ਦੇ ਗਾਣੇ ਗਾਏ ਸੀ ਔਰ ਉਹ ਗਾਣੇ ਅਸੀਂ ਵੀ ਵਾਰ-ਵਾਰ ਸੁਣੇ ਹੈਗੇ ਨੇ। ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇਹੋ ਜਿਹਾ ਇਨਸਾਨ ਹੋਏਗਾ ਜਿਹਨੇ ਗਾਣੇ ਜਾਂ Song ਨਹੀਂ, ਹੁਣ ਵੀ ਡੀਜਿਆਂ ਦੇ ਉੱਤੇ ਜੇ ਕੋਈ ਵਿਆਹ ਸ਼ਾਦੀ ਹੁੰਦੀ ਹੈ ਨਾ, ਤਾਂ ਇਹ Song ਜਿਹੜੇ ਨੇ ਹੁਣ ਵੀ ਵੱਜਦੇ ਹੈਗੇ ਨੇ। ਯਾਨੀ ਕਿ ਦਰਸ਼ਕਾਂ ਨੂੰ ਥੋੜ੍ਹਾ ਜ਼ਰੂਰ ਦੱਸੋ ਵੀ ਤੁਸੀਂ ਸਟਾਰਟ ਸੀ ਉਹ ਕਿਸ ਟਾਈਮ ਕੀਤਾ ਸੀ?
ਵੈਸੇ ਤਾਂ ਮੈਂ ਅੱਗੇ ਨੌ ਕੁ ਸਾਲ ਦੀ, ਉਹ ਮੈਨੂੰ ਸ਼ੌਂਕ ਸੀ ਬਚਪਨ ਤੋਂ ਜਮਾਂਦਰੂ, ਤੇ ਪੜ੍ਹਾਈ ਟਾਈਮ ਤੋਂ, ਸਕੂਲ ਟਾਈਮ ਤੋਂ ਸਕੂਲਾਂ 'ਚ ਗਾਉਣਾ, ਫਿਰ ਸ਼ਿਵ ਮੰਦਰ 'ਚ ਗਾਉਣਾ, ਬ੍ਰਦਰ ਮੈਨੂੰ ਲੈ ਕੇ ਜਾਂਦੇ ਹੁੰਦੇ ਸੀ।
ਹੂੰ। ਹੂੰ।
ਤੇ ਬਾਕੀ ਸ਼ਿਵ ਮੰਦਰ ਦਾ ਤਾਂ ਇਹੋ ਜਿਹਾ ਹਾਲ ਸੀ, ਜਦੋਂ ਜਾਂਦੇ ਸੀ ਕੋਈ ਨਹੀਂ ਹੁੰਦਾ ਸੀ।
ਹੂੰ। ਠੀਕ ਹੈ।
ਜਦੋਂ ਉੱਥੇ ਉਹਦੀ ਕਿਰਪਾ ਨਾਲ, ਉਹ ਤੋਂ ਡਰ ਕੇ ਕਹਿ ਰਹੀ ਹਾਂ ਵੀ ਇੱਕ ਏਜ ਛੋਟੀ ਸੀ, ਤੇ ਜਦੋਂ ਆਪਣਾ ਗੀਤ ਸਤਿਅਮ ਸ਼ਿਵਮ ਸੁੰਦਰਮ ਚੱਲ ਗਿਆ, ਰਾਧਾ ਕੀ ਗੋਰੀ ਮੈਂ ਕਿਉਂ ਕਾਲਾ, ਮੰਦਰ 'ਚ ਕੋ- ਕੋਈ ਨਹੀਂ ਹੁੰਦਾ ਸੀ ਗੀਤਾਂ ਤੋਂ ਪਹਿਲਾਂ।
ਹੂੰ। ਹੂੰ। ਹੂੰ।
ਜਦ ਗਾਣ ਲੱਗੇ ਜਦੋਂ ਫਿਰ ਸਾਰਾ ਧੜਾ ਧੜਾ ਨਾ ਫਿਲਮ ਦੀ ਤਰ੍ਹਾਂ ਭਰ ਜਾਂਦਾ ਸੀ ਮੰਦਰ।
ਹੂੰ। ਬਿਲਕੁਲ।
ਤੇ ਉਹ ਮੈਨੂੰ ਅਚੰਭੇ ਵਾਲੀ ਗੱਲ ਆ ਵੀ ਮੈਂ ਪਰਮਾਤਮਾ ਦਾ ਜਿੰਨੀ ਵੀ ਧੰਨਵਾਦ ਕਰਾਂ ਥੋੜਾ।
ਅੱਛਾ, ਯਾਨੀ ਕਿ ਸ਼ੁਰੂਆਤ ਉੱਥੇ ਤੁਹਾਡੀ ਹੋਈ ਸੀ ਉਸ ਮੰਦਰ ਤੇ।
ਹਾਂ, ਮ- ਮੰਦਰ ਤੋਂ, ਸ਼ਿਵ ਮੰਦਰ ਸਮਾਣਾ, ਸਤਸੰਗ ਭਵਨ।
ਤੇ ਉਸ ਤੋਂ ਉਸ ਤੋਂ ਬਾਅਦ ਫਿਰ ਤੁਹਾਡਾ ਜਿਹੜਾ Song ਸੀ ਕਿ ਸੋਲੋ ਆਇਆ ਸੀ ਜਾਂ ਡਿਊਟ ਆਇਆ ਸੀ ਜਾਂ ਕਿਸ ਕਿਸ ਸਿੰਗਰ ਨਾਲ ਆਇਆ ਸੀ?
ਹਾਂ ਹਾਂ, ਮੇਰੇ ਇੰਟਰਵਿਊ 'ਚ ਮੈਂ ਪਹਿਲਾਂ ਦੱਸ ਚੁੱਕੀ ਹਾਂ, ਗੁਰਨਾਮ ਸਿੰਘ ਗਾਮੀ ਰਾਈਟਰ, ਉਹਨਾਂ ਨੇ ਮੈਨੂੰ ਮਤਲਬ ਬ੍ਰੇਕ ਦਿੱਤੀ ਸੀ ਸ਼ੁਰੂ 'ਚ।
ਹੂੰ। ਹੂੰ। ਹੂੰ।
ਹੂੰ।
ਹਾਂ, ਪਰਮਾਰ ਸਾਹਿਬ, ਮਤਲਬ ਅਨਰੀਕੋ ਕੰਪਨੀ ਦਿੱਲੀ।
ਠੀਕ ਹੈ।
ਹਾਂਜੀ, ਉਹਦੇ 'ਚ ਮੇਰੇ ਦੋ ਗੀਤ ਹੋਏ ਸੀ ਰਿਕਾਰਡ, ਗੁਰਨਾਮ ਸਿੰਘ ਰਾਈਟਰ ਗੁਰਨਾਮੀ ਗੁਰਨਾਮ ਸਿੰਘ ਗਾਮੀ ਨਾਲ,
ਤੇ ਜਿਹੜੇ ਤੁਹਾਡੇ ਟੌਪ ਤੇ ਜਿਹੜੇ ਟੌਪ ਤੇ ਤੁਹਾਡੇ Song ਗੱਲ ਕੀਤੀ ਜਾਵੇ, ਜਿਵੇਂ ਰਾਜ ਬਰਾੜ ਜੀ ਨਾਲ ਜਿਹੜੇ ਤੁਹਾਡੇ Song ਸਨ।
ਉਹ ਦੋ ਹਜ਼ਾਰ ਦੋ 'ਚ ਆਏ।
ਹਾਂ, ਉਹ ਕਿਉਂਕਿ ਉਸ ਟਾਈਮ ਜਦੋਂ ਮੈਂ ਆਪਣੀ ਗੱਲ ਕਰਾਂ ਤਾਂ ਹੈ ਨਾ, ਜਦੋਂ ਕਿ ਮੈਨੂੰ ਉਸ ਟਾਈਮ ਦੇ ਵਿੱਚ ਜਿਹੜੇ ਟੌਪ 'ਤੇ Song ਸਨ ਉਹੀ ਤੁਹਾਡੇ ਲੱਗਦੇ ਹਨ, ਕਿਉਂਕਿ ਹਰ ਇੱਕ ਥਾਂ 'ਤੇ ਉਹੀ ਵੱਜਦੇ ਨਜ਼ਰ ਆਉਂਦੇ ਹੁੰਦੇ ਸੀ।
ਹਾਂ ਹਾਂ, ਇਹ ਦੋ ਹਜ਼ਾਰ ਦੋ 'ਚ ਆਏ ਆ। ਉਹ ਤੋਂ ਪਹਿਲਾਂ ਉਨਾਸੀ 'ਚ ਫੜੀ ਬੇਬੇ ਟੁੱਕ ਮੁੰਡਾ ਵੇਖ ਲੈਣ ਦੇ, ਅੱਸੀ 'ਚ ਆਇਆ ਸ਼ਰਾਬ ਵਾਲਾ।
ਠੀਕ ਹੈ। ਹੂੰ। ਹੂੰ।
ਹਾਂਜੀ, ਤੇ ਬਾਕੀ ਇਕਿਆਸੀ 'ਚ ਆਇਆ ਆ ਗਈ ਤੇਰੀ ਜੰਜ ਲੱਛੀਏ, ਬਾਜੇ ਵੱਜਦੇ ਸਪੀਕਰ ਖੜ ਕੇ।
ਹੂੰ।
ਮਤਲਬ ਸ਼ੁਰੂ 'ਚ ਗੁਰਨਾਮ ਸਿੰਘ ਗਾਮੀ ਰਾਈਟਰ ਨਾਲ, ਤੇ ਦੂਜੀ ਵਾਰੀ ਆਪਣਾ ਆਇਆ ਕੇਸਰ ਸਿੰਘ ਕੇਸਰ ਨਾਲ ਸ਼ਰਾਬ ਵਾਲਾ, ਤੇ ਬਾਕੀ ਤੀਜੇ ਨੰਬਰ ਤੇ ਆਇਆ ਕਿ ਨਜ਼ੀਰ ਮੁਹੰਮਦ, ਬਾਜੇ ਬਾਜੇ ਸਪੀਕਰ ਖੜ ਕੇ, ਆ ਗਈ ਤੇਰੀ ਜੰਜ ਲੱਛੀਏ, ਉਹ ਹਿੱਟ ਹੋਏ ਹੋਏ ਗੀਤ ਆ ਇਹ।
ਹੂੰ। ਹੂੰ।
ਤੇ ਫਿਰ ਆਪਣਾ ਇਕਿਆਸੀ ਤੋਂ ਬਾਅਦ ਕਰਨੈਲ ਮਾਨ, ਕਰਨੈਲ ਹੀਰਾ, ਉਹ ਦੋਨੇ ਮੇਰੇ ਬਹੁਤ ਪਿਆਰੇ ਭਰਾ ਸੀ, ਵਿਚਾਰੇ ਐਕਸਪਾਇਰ ਹੋ ਗਏ।
ਹੂੰ। ਠੀਕ ਹੈ।
ਤੇ ਉਹ ਹੈ ਗਾਇਕ ਸੀ ਤੇ ਮੈਨੂੰ ਭਾਈਆਂ ਤੋਂ ਜ਼ਿਆਦਾ ਪਿਆਰ ਕਰਦੇ ਸੀ।
ਹੂੰ।
ਤੇ ਉਹ ਦੋਨੇ ਕਰਨੈਲ ਹੀਰਾ, ਕਰਨੈਲ ਮਾਨ, ਮੈਨੂੰ ਬਹੁਤ ਅਫਸੋਸ ਹੈ ਵੀ ਉਹਨਾਂ ਨਾਲ ਵੀ ਮੇਰੇ ਗੀਤ ਆਏ ਆ, ਪਰ ਉਹ ਨਹੀਂ ਹੈਗੇ ਹੁਣ ਦੁਨੀਆ 'ਚ, ਬੜੇ ਦੁੱਖ ਦੀ ਗੱਲ ਹੈ। ਤੇ ਬਾਕੀ ਆਪਣਾ ਉੱਨੀ ਸੌ ਨੱਬੇ ਇਕਾਨਵੇਂ 'ਚ ਆਪਣਾ ਆਇਆ ਝਾਂਜਰ ਬਣ ਮਿੱਤਰਾ, ਮੁੰਡਾ ਅਣਜਾਣ ਆਇਆ ਸੁਰਿੰਦਰ ਬੁਜ਼ੁਰਗ ਨਾਲ, ਉਹ ਹਿੱਟ ਗਿਆ ਗੀਤ।
ਹੂੰ।
ਸਾਡੇ ਮਤਲਬ ਜਿੰਨੀ ਕੁ ਉਹਨਾਂ ਦੀ ਸਪਲਾਈ ਸੀ ਸਾਡੀ ਕੰਪਨੀਆਂ ਦੀ, ਵੀ ਸਾਡੇ ਏਰੀਏ 'ਚ ਬਹੁਤ ਜ਼ਿਆਦਾ ਹਿੱਟ ਗਏ।
ਹੂੰ।
ਤੇ ਮੁੰਡਾ ਅਣਜਾਣ, ਫਿਰ ਅਗਲਾ ਦਿਉਰਾ ਤੈਨੂੰ ਠੱਗ ਟੱਕਰੇ, ਉਹ ਹੈਗਾ ਸੀ ਆਪਣਾ ਸ਼ਿੰਗਾਰਾ ਸਿੰਘ ਚਹਿਲ ਗਾਇਕ, ਤੇ ਉਹ ਵੀਰ ਜੀ ਨਾਲ ਆਏ ਸ਼ਿੰਗਾਰਾ ਸਿੰਘ ਚਹਿਲ ਨਾਲ ਦਿਉਰਾ ਤੈਨੂੰ ਠੱਗ ਟੱਕਰੇ। ਤੇ ਫਿਰ ਆਪਣਾ ਆਇਆ ਜੀ ਬਲੌਰ ਦਾਸ ਨਾਲ ਜੀਜਾ ਰਿਬਨ ਕੱਟਦਾ, ਠੀਕ ਹੈ। ਤੇ ਫਿਰ ਆਪਣਾ ਇਹ ਹੋਰ ਗੀਤ ਸੀ ਚਾਹ ਪਾਣੀ ਦਸ ਮਿੰਤਰਾ, ਅੰਬਰ ਦੀ ਪੰਬਰਾ। ਤੇ ਬਹੁਤ ਮਤਲਬ ਲਗਾਤਾਰ ਇਹ ਬਹੁਤ ਹੀ ਹਿੱਟ ਜਾ ਰਹੇ ਸੀ ਜਦੋਂ ਆਪਣੇ ਉਹ ਗੀਤ ਆਪਣੇ ਤੁਹਾਡੇ ਨੇ ਨਹੀਂ ਸੁਣੇ, ਨਵੀਂ ਜਨਰੇਸ਼ਨ ਨੇ ਨਹੀਂ ਸੁਣੇ, ਸਾਡੇ ਹਮ ਉਮਰਾਂ ਨੇ ਸੁਣੇ ਆ ਜੀ।
ਹੂੰ। ਲੇਕਿਨ ਇਹਦੇ ਵਿੱਚ ਜਿਹੜਾ ਦੌਰ ਇੱਕ ਬੜਾ ਟੌਪ 'ਤੇ ਗਏ ਤੁਸੀਂ, ਉਸ ਤੋਂ ਬਾਅਦ ਕੁਛ ਦੌਰ ਜਿਵੇਂ ਤੇ ਕੁਛ ਮੈਂ ਤੁਹਾਡੀਆਂ ਖਬਰਾਂ ਵਿੱਚ ਵੀ ਵੇਖੀਆਂ ਵੀ ਸਨ, ਕੁਛ ਦੌਰ ਉਸ ਤੋਂ ਬਾਅਦ ਤੁਹਾਡਾ ਥੋੜ੍ਹਾ ਡਾਊਨ ਵੀ ਆਇਆ। ਹੁਣ ਇਹ ਦੌਰ ਦੇ ਵਿੱਚ ਤੁਸੀਂ ਕਿੱਦਾਂ ਵਿਚਰੇ ਔਰ ਕਿੰਨਾ ਕੁ ਸਟਰਗਲ ਕੀਤਾ ਤੁਸੀਂ?
ਸਟਰਗਲ ਤਾਂ ਕਿ ਮੈਨੂੰ ਨਾ ਸ਼ੁਰੂਆਤ ਪਰਮਾਤਮਾ ਦਾ ਬਹੁਤ ਧੰਨਵਾਦ ਕਰਦੀ ਹਾਂ ਮੈਂ ਵੀ ਉਹਨੇ ਮਿੰਟਾਂ 'ਚ ਮੇਰੀ ਰਿਕਾਰਡਿੰਗ ਕਰਵਾਤੀ, ਰਾਈਟਰ ਗੁਰਨਾਮ ਸਿੰਘ ਗਾਮੀ ਨੇ ਬ੍ਰੇਕ ਦੇਤੀ, ਸਟਰਗਲ ਨਹੀਂ ਕਰਨਾ ਪਿਆ।
ਹੂੰ। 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 ਠੀਕ ਹੈ।
ਹਾਂ, ਪਰਮਾਰ ਸਾਹਿਬ ਦਾ ਧੰਨਵਾਦ ਹੈ, ਗੁਰਨਾਮ ਸਿੰਘ ਗਾਮੀ ਦਾ ਧੰਨਵਾਦ ਹੈ।
ਹੂੰ।
ਤੇ ਬਾਕੀ ਫਿਰ ਇੱਕ ਆਪਣਾ ਇਹੀ ਕੁਛ ਸਾਲਾਂ 'ਚ ਫਿਰ ਭਿੰਦਰ ਬਰਾੜਾ ਮੁੰਡਾ, ਉਹਦੇ ਨਾਲ ਮੇਰਾ ਸੁਰਮਾ ਆਇਆ, ਲਖਵਿੰਦਰ ਮਾਨ ਜੀ ਨੇ ਲਿਖਿਆ ਸੀ ਉਹ ਗੀਤ, ਕਿਹਦੇ ਨਾਂ ਦਾ ਸੁਰਮਾ ਨੈਣੀ ਪਾਉਂਦੀ ਰਹਿੰਦੀ ਹੈ, ਹਾਂਜੀ, ਉਹ ਗੀਤ ਆਪਣਾ ਹਿੱਟ ਰਿਹਾ।
ਹੂੰ। ਹੂੰ। ਹੂੰ।
ਫਿਰ ਆਪਣਾ ਇਹਦੇ ਵਿੱਚ ਆ ਗਿਆ ਗੁਰਵਿੰਦਰ ਬਰਾੜ, ਨੀਲੇ ਮੋਰ ਚਿੱਟੇ ਬਗਲੇ, ਉਹ ਆਪਣਾ ਹਿੱਟ ਗਿਆ ਗੀਤ।
ਠੀਕ ਹੈ।
ਤੇ ਬਾਕੀ ਮੈਂ ਚਾਹੁੰਦੀ ਹਾਂ ਵੀ ਮੈਨੂੰ ਰਾਈਟਰ ਵਧੀਆ ਮਿਲਣ, ਜਿਸ ਤਰ੍ਹਾਂ ਲਖਵਿੰਦਰ ਮਾਨ ਦੇ ਗੀਤ ਹਿੱਟ ਹੋਏ।
ਹੂੰ।
ਤੇ ਬਾਕੀ ਫਿਰ ਮੈਂ ਜਿੰਦਰ ਬੁੱਝ ਆਪਣਾ ਜਿੰਦਰ ਬੁੱਟਰ ਵਾਲਾ, ਉਹਨਾਂ ਦੇ ਗੀਤ ਹੈ, ਹਲੇ ਮੈਂ ਕੁਛ ਰਿਲੀਜ਼ ਕਰਨ ਵਾਲੇ ਪਏ ਆ, ਰਿਕਾਰਡਿੰਗਾਂ ਹੋਈਆਂ ਪਈਆਂ।
ਹੂੰ।
ਤੇ ਬਾਕੀ ਵਕਤ ਆਇਆ ਸੀ, ਉਹ ਜਿੰਦਰ ਬੁੱਟਰ ਵਾਲੇ ਦਾ ਜੀ,
ਤੇ ਹੁਣ ਆਉ- ਹੁਣ ਆਉਣ ਵਾਲਾ ਜਿਹੜਾ ਸਮਾਂ ਹੈਗਾ ਤੁਹਾਡਾ, ਜਿਹੜਾ ਹੁਣ ਵੀ ਮੈਨੂੰ ਪਤਾ ਲੱਗਿਆ ਕਿ ਤੁਸੀਂ ਕੁਝ ਦਿਨਾਂ ਤੱਕ ਤੁਹਾਡਾ ਤੁਹਾਡਾ ਇੱਕ Song ਜਿਹੜਾ ਉਹ ਰਿਲੀਜ਼ ਹੋਣ ਜਾ ਰਿਹਾ ਹੈ।
ਉਹ ਰਿਲੀਜ਼ ਹੋਣ ਵਾਲਾ ਜੀ। ਇਹ ਮੁੰਡੇ ਵੀ ਆ ਮੇਰੇ ਨਾਲ, ਮਿੰਟੂ ਆ ਮੁੰਡਾ, ਇਹਨਾਂ ਨੇ ਲਿਖਿਆ ਇਹ ਗੀਤ, ਤੇ ਸਤਨਾਮ ਆ ਮੁੰਡਾ, ਤੇ ਉਹ ਵੀ ਵਿਚਾਰਾ ਬਹੁਤ ਉਹ ਮਿੰਟੂ ਦੀ ਸਪੋਰਟ ਕਰਦਾ।
ਹੂੰ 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 ਤੇ ਇਹ ਜਿਹੜਾ Song ਹੈਗਾ ਐਸ ਐਮ ਰੈਕਡ ਦੇ ਵਿੱਚ ਆ ਰਿਹਾ ਤੁਹਾਡਾ, ਹਨਾ? ਇਹ ਮੈਨੂੰ ਪਤਾ ਲੱਗਿਆ ਸੀ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਇਹਦੇ ਵਿੱਚ ਕਿੰਨਾ ਕੁ ਹੁਣ ਸਰ- ਮਿਹਨਤ ਤੁਹਾਡੀ ਕੀਤੀ, ਕਿੰਨੇ ਕਿ- ਇਸ Song ਦੇ ਵਿੱਚ ਕਿੰਨੀ ਕੁ ਜਜ਼ਬਾ ਹੈਗਾ ਵੀ ਜੇ ਆਪਾਂ ਜੇ ਗੱਲ ਕੀਤੀ ਜਾਵੇ ਟੌਪ ਤੇ ਜਿਹੜੇ ਪਹਿਲਾਂ Song ਰਹੇ ਸੀ, ਇ- ਇਸ ਵਾਰ ਇਹ Song ਦੇ ਉੱਤੇ ਕਿੰਨੀ ਕੁ ਉਮੀਦ ਹੈਗੀ ਫਿਰ ਤਾਂ?
ਦੇਖੋ ਜੀ, ਕੋਈ ਵੀ ਗੀਤ ਆਪਾਂ ਕਰਦੇ ਆ ਨਾ ਵੀ ਐਵੇਂ ਜੋ ਪੂਰੀ ਮਿਹਨਤ ਨਾਲ ਕਰਦੇ ਆ, ਵੀ ਆਪਣੇ ਵੱਲੋਂ ਪੂਰਾ ਆਪਾਂ ਜ਼ੋਰ ਲਾਉਂਦੇ ਆ, ਬਾਕੀ ਪਰਮਾਤਮਾ ਦੇ ਹੱਥ ਹੁੰਦੀ ਹੈ ਵੀ ਉਹ ਹਿੱਟ ਹੁੰਦਾ ਜਾਂ ਹਿੱਟ ਤੋਂ ਵੀ ਜ਼ਿਆਦਾ ਜਾਂਦਾ, ਉਹ ਰੱਬ ਦੇ ਹੱਥ ਹੈ, ਵੈਸੇ ਆਪਾਂ ਪਹਿਲਾਂ ਕਹਿ ਨਹੀਂ ਸਕਦੇ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਹਾਂ, ਮੁੰਡੇ ਨੇ ਲਿਖਿਆ ਬਹੁਤ ਵਧੀਆ, ਤੇ ਮਿੰਟੂ ਆ ਮੁੰਡੇ ਦਾ ਨਾਂ, ਤੇ ਬਹੁਤ ਵਧੀਆ।
ਹੂੰ ਜੇ ਆਵਾਜ਼ ਦੀ ਗੱਲ ਕਰ ਕਰੀਏ ਨਾ, ਆਵਾਜ਼ ਦੇ ਵਿੱਚ ਜੋ ਮੈਂ ਸੁਣਿਆ ਸੀ ਥੋੜ੍ਹਾ ਜਿਹਾ ਗੱਡੀ ਦੇ ਵਿੱਚ ਆਉਂਦੇ ਆਉਂਦੇ ਤੁਹਾਡਾ ਉਹ ਜਿਹੜਾ Song release ਹੋਣਾ ਮੈਂ ਸੁਣਿਆ ਵੀ ਹੈ, ਔਰ ਆਵਾਜ਼ ਦੇ ਤਾਂ ਉਹੀ ਦਮ ਅੱਜ ਵੀ ਉਹੀ ਜੋ ਪਹਿਲਾਂ ਸੀ ਉਹੀ ਅੱਜ ਵੀ ਹੈ।
ਹਾਂਜੀ ਹਾਂ
ਤਾਂ ਉਹ Song ਮੈਨੂੰ ਤਾਂ ਖੈਰ ਵਧੀਆ ਲੱਗਿਆ, ਮੈਂ ਆਉਂਦਾ ਹੋਇਆ ਸੁਣ ਰਿਹਾ ਸੀ। ਤੇ ਔਰ ਅ, ਜਿਹੜੇ ਤੁਹਾਡੇ ਸਾਡੇ ਚੈਨਲ ਦੇ ਮਾਧਿਅਮ ਨਾਲ ਜੇ ਤੁਹਾਡੇ ਸਾਡੇ ਕੋਈ ਦਰਸ਼ਕਾਂ ਨੂੰ, ਹੈ ਨਾ, ਹੈ ਨਾ, ਨਹੀਂ ਤੇ ਸਾਡੇ ਚੈਨਲ ਦੇ ਮਾਧਿਅਮ ਤੁਸੀਂ ਵੀ ਜਿਹੜੇ ਆਪਣੇ ਸਰੋਤੇ ਨੇ ਉਹਨਾਂ ਨੂੰ ਜ਼ਰੂਰ ਰਿਕੁਐਸਟ ਕਰੋ ਤੁਸੀਂ ਵੀ।
ਹਾਂ, ਮੇਰੇ ਸਰੋਤਿਆਂ ਨੂੰ ਵਧੀਆ ਲੱਗੇ ਤਾਂ ਧੰਨਵਾਦ ਆ ਸਰੋਤਿਆਂ ਦਾ। ਹਾਂ, ਨਾ ਨਾ ਕੋਈ ਨਹੀਂ, ਮੈਂ ਤਾਂ ਇਹੀ ਕਹਿੰਦੀ ਆ ਵੀ ਦੇਖੋ ਵਧੀਆ ਲੱਗੇ, ਉਹ ਜਦੋਂ ਵਧੀਆ ਲੱਗਦਾ ਨਾ ਸਰੋਤਿਆਂ ਨੂੰ ਆਪੇ ਚੱਕ ਲੈਂਦੇ ਆ ਗੀਤ, ਹੈ ਨਾ, ਉਹਨਾਂ ਨੂੰ ਸਾਰਾ ਪਤਾ।
ਹੂੰ ਬਿਲਕੁਲ। ਹੂੰ ਹੂੰ
ਇਸ ਕਰਕੇ ਹੁਣ ਆਪਾਂ ਹੁਣ ਜਿਹੜੇ ਪਹਿਲਾਂ ਹਿੱਟ ਹੋਏ ਆ ਆਪਣੇ ਝਾਂਜਰ ਬਣ ਮਿੱਤਰਾ, ਉਹ ਆਪਣਾ ਨਿਰਮਲ ਸਿੰਘ ਭੜਕੀਲੇ ਨਾਲ ਆਇਆ ਸੀ, ਉਹ ਬਸ ਕੁਦਰਤੀ ਰੱਬ ਵੱਲੋਂ ਹਿੱਟ ਹੋ ਗਿਆ।
ਬਿਲਕੁਲ। ਹੂੰ ਰੱਬ ਵੱਲੋਂ
ਆਪਣੀ ਮਿਹਨਤ ਕਰੋ ਬਸ, ਆਪਾਂ ਆਪਾਂ ਦਿਲੋਂ ਕਰੋ, ਆਪਦੇ ਵੱਲੋਂ ਕਸਰ ਨਾ ਛੱਡੋ।
ਤੇ ਤੇ ਜਿਹੜਾ ਹੁਣ ਜੇ ਆਪਾਂ ਐਸ ਐਮ ਰੈਕਟ ਦੀ ਗੱਲ ਕੀਤੀ ਜਾਵੇ, ਉਹਨਾਂ ਅ, ਜਿਹੜੇ ਵੀਰ ਹੈਗੇ ਨੇ ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਲੇਕਿਨ ਉਹਨਾਂ ਦਾ ਸਹਿਯੋਗ ਤੁਹਾਡੇ ਨਾਲ ਕਿੰਨਾ ਕਰ ਰਿਹਾ, ਕਿੰਨਾ ਕੁ ਤੁਹਾਡੇ ਨਾਲ ਉਹਨਾਂ ਨੇ ਸਹਿਯੋਗ ਕੀਤਾ?
ਹਾਂ ਹਾਂ, ਬਹੁਤ ਹੀ ਵਧੀਆ ਦੋਏ ਮੁੰਡੇ ਆ, ਤੇ ਬਹੁਤ ਮੈਂ ਜਿੰਨੀ ਤਾਰੀਫ ਕਰਾਂ ਥੋੜ੍ਹੀ ਹੈ, ਬਹੁਤ ਹੀ ਅੱਛੇ ਆ, ਬਹੁਤ ਵਧੀਆ ਨੇਚਰ ਦੇ ਮੁੰਡੇ ਆ।
ਹੂੰ ਠੀਕ ਹੈ। ਵੀ ਹੁਣ ਵੀ ਨਾਲ ਉਹ ਪੂਰਾ ਸਹਿਯੋਗ ਕਰ ਰਹੇ ਨੇ ਅੱਗੇ ਜਿਹੜੇ ਅੱਗੇ Song release ਹੋਣ ਤੱਕ?
ਹਾਂ ਹਾਂਜੀ, ਹੁਣ ਇਹਨੂੰ ਰਿਲੀਜ਼ ਕਰਾਂਗੇ ਹਲੇ।
ਹੂੰ ਵੀ ਉਮੀਦਾਂ ਪੂਰੀਆਂ ਹੈਗੀਆਂ ਨੇ ਵੀ ਇਹਦੇ Song ਦੇ ਉੱਤੇ ਵੀ ਉਹੀ ਭੜਥੂ ਪਏਗਾ ਜਿਹੜਾ ਦੇਸੀ ਪੌਪ ਵੇਲੇ ਹੁੰਦਾ।
ਹਾਂਜੀ ਹਾਂ ਹਾਂ, ਇਹ ਤਾਂ ਇਹ ਤਾਂ ਮਿੰਟੂ ਹੋਰੀ ਦੱਸਣਗੇ,
ਹਾਂ ਨਹੀਂ, ਬਿਲਕੁਲ ਬਿਲਕੁਲ, ਹੈ ਨਾ, ਇਹ ਤਾਂ ਹਾਂ ਜ- ਵਕਤ ਦੱਸੂਗਾ ਜੀ।
ਹੈ ਨਾ ਜੀ, ਇਹ ਵਕਤ ਦੱਸੂਗਾ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਅ, ਤੁਹਾਡੇ ਅੱਗੇ ਅੱਗੇ ਕੋਈ ਕਿਹੜੇ ਕੋਈ ਪ੍ਰੋਜੈਕਟ ਹੈਗੇ ਨੇ ਜਿਹੜੇ ਕੋਈ ਲੈ ਕੇ ਤੁਸੀਂ ਆ ਰਹੇ ਹੋ, ਇਸ ਜਿਹੜਾ ਹੁਣ ਰਿਲੀਜ਼ ਹੋਣਾ ਇਸ ਤੋਂ ਇਲਾਵਾ?
ਹਾਂਜੀ, ਇਸ ਤੋਂ ਇਲਾਵਾ ਜਿੰਦਰ ਬੁੱਟਰ ਦੇ ਗੀਤ ਪਏ ਆ, ਉਹ ਮੇਰੇ ਤੋਂ ਨਾ ਜਾਂ ਮੇਰੀ ਬੈਡ ਲੱਕ ਲਾ ਲਓ, ਬਦਕਿਸਮਤੀ ਲਾ ਲਓ, ਉਹ ਮੁੰਡੇ ਕੋਲੇ ਚੰਡੀਗੜ੍ਹ ਡਾਟਾ ਪਿਆ, ਬਾਕੀ ਮੰਗਾ ਵੀ ਲਏ ਮੈਂ ਗੀਤ, ਪਰ ਹੁਣ ਦੇਖਦੀ ਹਾਂ ਵੀ ਮੈਂ ਰਿਕਾਰਡ ਕਰੀ ਬੈਠੀ ਆ, ਵੀ ਹੁਣ ਮੈਂ ਜਿੰਦਰ ਜੀ ਨਾਲ ਗੱਲ ਕਰਕੇ ਵੀ ਆਪਾਂ ਕਿਵੇਂ ਕਰਨਾ ਉਹਨਾਂ ਦਾ।
ਹੂੰ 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 ਹੂੰ
ਠੀਕ ਹੈ ਜੀ।
ਬਿਲਕੁਲ।
ਹਾਂਜੀ।
ਅਤੇ ਹਾਂ ਅਨੀਤਾ ਜੀ, ਆਪਾਂ ਜੇ ਹੋਰ ਵੀ ਗੱਲ ਕਰੀਏ ਤਾਂ ਨਾ, ਮੈਂ ਚਲੋ ਤੁਹਾਡੀ ਜ਼ਿਆਦਾ ਪਰਸਨਲ ਲਾਈਫ ਦੇ ਵਿੱਚ ਮੈਂ ਨਹੀਂ ਜਾ ਜਾਣਾ ਨਹੀਂ ਚਾਹਾਂਗਾ, ਕਿਉਂਕਿ ਮੈਂ ਕੁਛ ਸਮਾਂ ਜਿਹੜਾ ਤੁਹਾਡੀ ਪਹਿਲਾਂ ਕੁਛ ਖਬਰਾਂ ਦੇਖੀਆਂ ਸਨ, ਉਹਨਾਂ ਦੇ ਵਿੱਚ ਜਿਹੜੇ ਹਾਲਾਤ ਸੀ ਕੁਛ ਜਿਹੜੇ ਦੇਖੇ ਸੀ, ਮੈਂ ਉਹਨਾਂ 'ਤੇ ਮੈਂ ਗੱਲ ਨਹੀਂ ਕਰਨਾ ਚਾਹਾਂਗਾ। ਲੇਕਿਨ ਹੁਣ ਕਿਤੇ ਨਾ ਕਿਤੇ ਅਨੀਤਾ ਜੀ ਮੈਨੂੰ ਲੱਗਦਾ ਹੈ ਵੀ ਉਹ ਹਾਲਾਤਾਂ ਤੋਂ ਥੋੜ੍ਹਾ ਜਿਹਾ ਅਨੀਤਾ ਜੀ ਉੱਭਰੇ ਹੋਏ ਨੇ।
ਜਿਵੇਂ ਹੁਣ ਇੰਝ ਨਾ ਮੇਰਾ ਕੰਮ ਚੱਲ ਜੇ, ਮਤਲਬ ਪ੍ਰੋਗਰਾਮ ਵਗੈਰਾ ਸ਼ੋਅ ਮਾੜੇ ਮੋਟੇ ਹੈ ਨਾ, ਵੀ ਉਹ ਥੋੜ੍ਹਾ ਜਿਹਾ ਆਪਣਾ ਆਪਣਾ ਪਤਾ ਨਹੀਂ ਕੀ ਚੱਕਰ ਆ ਵੀ ਦੇਖੋ ਇੰਨਾ ਰਿਕਾਰਡਿੰਗਾਂ ਤੋਂ ਬਾਅਦ ਬੰਦਾ ਤਾਂ ਵਿਹਲਾ ਤਾਂ ਰਹਿਣਾ ਨਹੀਂ ਚਾਹੀਦਾ ਹੈ ਨਾ।
ਹੂੰ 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 ਬਿਲਕੁਲ। ਹੂੰ
ਮੈਨੂੰ ਥੋੜ੍ਹਾ ਜਿਹਾ ਮੇਰੇ ਕਿਸਮਤ ਨੇ ਬੜਾ ਉਲਝਾਇਆ ਵੀ ਵਿਹਲਾ ਰੱਖਿਆ ਜਿਹਨੇ ਹੈ ਨਾ।
ਹੂੰ ਰੱਖਿਆ, ਬਿਲਕੁਲ। ਹੂੰ
ਹੁਣ ਜੇ ਰੱਬ ਨੇ ਟੈਲੈਂਟ ਦਿੱਤਾ ਤਾਂ ਇਹਨੂੰ ਚੱਲਦਾ ਰੱਖੇ ਨਾ, ਹੈ ਨਾ।
ਚੱਲਦਾ ਰੱਖਿਆ।
ਉਹ ਮੈਨੂੰ ਪਤਾ ਮੈਂ ਇਕੱਲੀ ਨੇ ਕਿਵੇਂ ਬਰਦਾਸ਼ਤ ਕੀਤਾ, ਅਜੇ ਵੀ ਕਰ ਰਹੇ ਹਾਂ। ਅਜੇ ਮੇਰਾ ਕੋਈ ਗਾਣਾ ਦੁਬਾਰੇ ਹਿੱਟ ਹੋਵੇ ਤਾਂ ਨਾ
ਹਾਂ, ਜਿੰਨਾ ਚਿਰ ਯਾਨੀ ਕਿ ਉਹ ਉਸੇ ਲਾਈਨ 'ਤੇ ਦੁਬਾਰੇ ਨਹੀਂ ਆਉਂਦਾ।
ਉਸੇ ਲਾਈਨ 'ਤੇ।
ਹਾਂ।
ਹਾਂਜੀ, ਮੈਂ ਕਹਿੰਦੀ ਹਾਂ ਰਾਈਟਰ ਲਿਖਾਰੀ ਵਧੀਆ ਮਿਲਣ, ਉਹਦੇ ਕਲਮ ਚੱਲਦੀ ਆ ਜੀ।
ਹੂੰ
ਦੇਖੋ ਕਲਾਕਾਰ ਕਿੰਨਾ ਕੁ ਉਹ ਕਰ ਲੂਗਾ ਆਪਦੇ ਵੱਲੋਂ, ਉਹਦੇ ਸ਼ਬਦ ਵਿਕਦੇ ਆ ਲਿਖਾਰੀ ਦੇ, ਮੈਂ ਇਹ ਗੱਲ ਮੰਨਦੀ ਹਾਂ।
ਹੂੰ ਬਿਲਕੁਲ। ਬਿਲਕੁਲ।
ਹੁਣ ਜਿਨ੍ਹਾਂ ਨੂੰ ਲਿਖਾਰੀ ਵਧੀਆ ਮਿਲ ਗਏ, ਉਹ ਹਿੱਟ ਹੋਏ ਆ ਲੋਕ।
ਔਰ ਇੱਕ ਲਿਖਾਰੀ ਲਾ ਲਓ ਹੈ ਨਾ, ਇੱਕ ਜਾਂ ਜਿੱਥੇ ਆਪਾਂ ਨੇ ਗਾਣਾ ਤੁਸੀਂ ਕਰਦੇ ਹੋ ਸਟੂਡੀਓ ਦੇ ਵਿੱਚ ਜਾਂਦੇ ਹੋ ਹੈ ਨਾ, ਜਾਂ ਉਹਨਾਂ ਦੇ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ, ਕਿਉਂਕਿ ਇੱਕ ਮਿਊਜ਼ਿਕ ਡਾਇਰੈਕਟਰ ਜੇ ਕੋਈ ਵਧੀਆ ਜਾਂ ਉਹਨੂੰ ਕੁਝ ਮਿਲਦਾ ਆ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਸੀੜੀ ਲੱਗਦੀ ਆ ਕਾਮਯਾਬੀ ਦੇ ਵਿੱਚ।
ਹਾਂ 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 ਹਾਂ, ਇਹਨਾਂ ਦਾ ਯੋਗਦਾਨ ਹੁੰਦਾ ਹੈ। ਹਾਂ ਹਾਂ, ਹਾਂਜੀ ਹਾਂਜੀ। ਆਵਾਜ਼ਾਂ ਵੀ ਰਾਈਟਰ ਦੇ ਸਿਰ 'ਤੇ ਕੰਮ ਕਰਦੀਆਂ ਨੇ, ਸ਼ਬਦ ਵਿਕਦੇ ਆ।
ਬਿਲਕੁਲ ਬਿਲਕੁਲ।
ਹਾਂਜੀ,
ਫਿਰ ਹੋਰ ਕੀ ਕਹਿਣਾ ਚਾਹੋਗੇ ਸਾਡੇ ਸਰੋਤਿਆਂ ਨੂੰ ਤੁਸੀਂ? ਅੱਜ ਤੁਹਾਡੇ ਨਾਲ ਮੈਂ ਗੱਲਬਾਤ ਕਰ ਰਿਹਾ ਅਤੇ ਕੀ ਕਹਿਣਾ ਚਾਹੋਗੇ ਸਾਡੇ ਸਰੋਤਿਆਂ ਨੂੰ ਤੁਸੀਂ?
ਮੈਂ ਸਰੋਤਿਆਂ ਤੋਂ ਦਾ ਬਹੁਤ ਖੁਸ਼ ਹਾਂ, ਇੱਕ ਰੱਬ ਤੋਂ ਬਹੁਤ ਖੁਸ਼ ਹਾਂ। ਰੱਬ ਦਾ ਤਾਂ ਜਿੰਨਾ ਵੀ ਧੰਨਵਾਦ ਕਰ ਲਾਂ ਨਾ, ਮੈਂ ਕਹਿੰਦੀ ਹਾਂ ਪੂਰਾ ਹੀ ਨਹੀਂ ਹੋਣਾ ਕਈ ਜਨਮਾਂ ਤੱਕ, ਜਿੰਨਾ ਉਹਨੇ ਮੈਨੂੰ ਦਿੱਤਾ।
ਹੂੰ ਹੂੰ ਬਿਲਕੁਲ।
ਸਰੋਤਿਆਂ ਦਾ ਪਿਆਰ ਇਹ ਇਹ ਪੈਸਿਆਂ ਨਾਲ ਨਹੀਂ ਮਿਲਦਾ।
ਇਹ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜੀ।
ਹਾਂਜੀ, ਚਲੋ ਅੱਜ ਮੇਰੇ ਤੇ ਗਰੀਬੀ ਆ, ਕੋਈ ਗੱਲ ਨਹੀਂ, ਵੀ ਉਹਨਾਂ ਦਾ ਜਿਹੜਾ ਮੁਹੱਬਤ ਆ ਮੈਂ ਉਹਦੇ ਕਰਕੇ ਹੀ ਤੁਰੀ ਫਿਰਦੀ ਹਾਂ, ਉਹਨਾਂ ਦੇ ਹੌਸਲੇ ਨਾਲ।
ਇੱਕ ਹੂੰ ਬਿਲਕੁਲ।
ਉਹ ਦੇਖੋ ਮੈਨੂੰ ਪਤਾ ਨਹੀਂ ਕਿਹਾ ਜਿਹਾ ਸਟਰਗਲ, ਚੱਪਲਾਂ ਜਿਹੀਆਂ ਪਾ ਕੇ ਉਹ ਚੱਕਲਾ ਬਾਜ਼ਾਰ ਕਿੱਥੇ ਆ ਬੱਸ ਸਟੈਂਡ, ਇੱਥੇ ਤੱਕ ਕਮਰਾ ਲੱਭਣ ਆਉਣਾ, ਖਾਲੀ ਪੇਟ ਭੁੱਖੇ ਪਿਆਸੇ, ਪਤਾ ਨਹੀਂ ਐਨਰਜੀ ਰੱਬ ਦੀ, ਉਹਦੀ ਸ਼ਕਤੀ ਬਸ।
ਹੂੰ ਹੂੰ
ਇੰਨੇ ਹਾਲਾਤਾਂ 'ਚ ਮਾੜਿਆਂ 'ਚ ਵੀ ਬਸ ਉਹਦਾ ਹੀ ਹੌਸਲਾ ਰੱਬ ਦਾ ਹੀ।
ਪਰਮਾਤਮਾ ਨੇ ਹੱਥ ਰੱਖਿਆ ਤਾਂ ਅੱਜ ਫੇਰ ਅਨੀਤਾ ਜਿਹੜੇ ਨੇ ਉਹ ਦੁਬਾਰੇ ਫੇਰ ਉੱਭਰ ਰਹੇ ਨੇ।
ਹਾਂ ਹਾਂ ਹਾਂ, ਦੁਬਾਰੇ ਉਹ ਕਰਦਾ ਜੇ ਰੱਬ ਨੇ ਚਾਹਿਆ ਤਾਂ ਕਰਨਾ ਉਹਨੇ ਆ। ਉਹਨੇ ਪਹਿਲਾਂ ਵੀ ਕਰਿਆ ਸੀ ਹਿੱਟ, ਜੇ ਹੁਣ ਕਰਤਾ ਬਹੁਤ ਜ਼ਿਆਦਾ ਧੰਨਵਾਦ ਆ ਉਹਦਾ।
ਬਿਲਕੁਲ ਬਿਲਕੁਲ।
ਹਾਂਜੀ
ਅਸੀਂ ਇਹੀ ਆਪਣੇ ਚੈਨਲ ਨਾਲ ਅਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਵੀ ਇਹੀ ਦੁਆ ਕਰਾਂਗੇ ਕਿ ਤੁਹਾਡੀ ਆਵਾਜ਼ ਜਿਹੜੀ ਹੈ ਅੱਜ ਵੀ ਉਸੇ ਤਰੀਕੇ ਬਰਕਰਾਰ ਹੈਗੀ ਆ, ਔਰ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਿਹੜਾ ਕਿ ਤੁਹਾਡਾ ਇਹ ਆਉਣ ਵਾਲਾ Song ਹੈ ਜਿਹੜਾ ਕੁਝ ਦਿਨਾਂ ਤੱਕ ਰਿਲੀਜ਼ ਹੋਣਾ ਹੈ, ਤਾਂ ਉਹਦੇ 'ਤੇ ਤੁਹਾਨੂੰ ਭਰਵਾਂ ਹੁੰਗਾਰਾ ਮਿਲੇ। ਅਸੀਂ ਜਿੰਨੀ ਹੋ ਸਕੇਗੀ ਤੁਹਾਡੀ ਸਪੋਰਟ ਹੈਲਪ ਜ਼ਰੂਰ ਕਰਾਂਗੇ, ਔਰ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਇਹ ਕਹਿਣਾ ਚਾਹਾਂਗੇ ਕਿ ਇਹ ਇਹ ਉਹ ਸਿਤਾਰੇ ਨੇ ਜਿਹੜੇ ਕਿਸੇ ਟਾਈਮ ਦੇ ਵਿੱਚ ਪੂਰਾ ਖੜਕਾ ਦੜਕਾ ਹੁੰਦਾ ਸੀ ਕਿ ਹਰੇਕ ਟਰੈਕਟਰ ਦੇ ਉੱਤੇ ਰੀਲਾਂ ਡੈਕਾਂ ਦੇ ਵਿੱਚ ਵੀ ਇਹਨਾਂ ਦੇ ਗਾਣੇ ਵੱਜਦੇ ਹੁੰਦੇ ਸੀ।
ਹੂੰ
ਅੱਜ ਵੀ ਵੱਜਦੇ ਨੇ, ਕੋਈ ਦੋ ਰਾਏ ਨਹੀਂ ਹੈਗੀ। ਔਰ ਅੱਜ ਵੀ ਜਿਹੜੀ ਆਵਾਜ਼ ਹੈ, ਤੁਸੀਂ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਜਿਹੜਾ Song ਆਉਣ ਵਾਲਾ, ਮੈਂ ਉਹ ਆਪਣੇ ਚੈਨਲ ਦੇ ਲਿੰਕ ਜ਼ਰੂਰ ਮੈਂ ਪਾਵਾਂਗਾ ਔਰ ਮੈਂ ਦੱਸਾਂਗਾ ਵੀ ਡੇਟ ਵੀ ਸਾਰੀ ਦੱਸਾਂਗਾ ਵੀ ਕਿਸ ਦਿਨ ਰਿਲੀਜ਼ ਹੋਣਾ ਹੈ। ਔਰ Song ਨੂੰ ਸੁਣਿਓ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ, ਹੈ ਨਾ, ਸ਼ੇਅਰ ਕਰਿਓ, ਸਪੋਰਟ ਕਰਿਓ, ਕਿਉਂਕਿ ਤੁਹਾਡੀ ਸਪੋਰਟ ਦੀ ਸਦਕਾ ਹੀ ਜਿਹੜਾ ਕਿ ਹੌਸਲਾ, ਕਿਉਂਕਿ ਮੈਮ ਨੇ ਅਨੀਤਾ ਜੀ ਨੇ ਪਹਿਲਾਂ ਹੀ ਦੱਸਿਆ ਕਿ ਜਿਹੜਾ ਇੱਕ ਸਰੋਤਿਆਂ ਦਾ ਪਿਆਰ ਹੁੰਦਾ ਨਾ, ਉਹ ਸਭ ਤੋਂ ਵੱਡਾ ਹੁੰਦਾ ਆ।
ਹਾਂ ਹਾਂ ਹਾਂ
ਜਿੱਥੇ ਰੱਬ ਦੀਆਂ ਦੁਆਵਾਂ ਔਰ ਸਰੋਤਿਆਂ ਦਾ ਪਿਆਰ ਹੋਵੇ ਤਾਂ ਉਹ ਕਿਸੇ ਵੀ ਮੰਜ਼ਿਲ 'ਤੇ, ਕਿਸੇ ਵੀ ਮੁਕਾਮ ਨੂੰ ਹਾਸਲ ਕਰ ਸਕਦਾ ਆ, ਹੈ ਨਾ। ਮੇਰੀ ਕੋਸ਼ਿਸ਼ ਸੀ, ਅੱਜ ਮੈਂ ਅੱਜ ਆਇਆ, ਮੈਨੂੰ ਬੜੀ ਖੁਸ਼ੀ ਮਿਲੀ ਹੈ ਕਿਉਂਕਿ ਮੈਂ ਬਹੁਤ Song ਸੁਣੇ ਇਹਨਾਂ ਦੇ। ਅੱਜ ਫਸਟ ਵਾਰ ਮੈਂ ਇਹਨਾਂ ਦੇ ਰੂਬਰੂ ਹੋਇਆ ਔਰ ਮੈਨੂੰ ਇਹਨਾਂ ਦੇ ਨਾਲ ਮਿਲ ਕੇ, ਇਹਨਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਆ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਇਹਨਾਂ ਦੇ ਜਿਹੜੇ ਡਾਇਰੈਕਟਰ ਨੇ, ਜਿਹੜੇ ਪ੍ਰੋਡਿਊਸਰ ਨੇ, ਜਿਨ੍ਹਾਂ ਨੇ Song release ਕਰ ਰਹੇ ਨੇ, ਐਸ ਐਮ ਰੈਕਟਸ ਵਾਲੇ ਨੇ ਅਤੇ ਸਾਡੇ ਸਤਨਾਮ ਵੀਰ ਨੇ, ਅਸੀਂ ਉਹਨਾਂ ਨਾਲ ਵੀ ਜਿਹੜੀ ਜਲਦ ਤੁਹਾਡੇ ਨਾਲ ਜਿਹੜੀ ਇੱਕ ਡਿਬੇਟ ਜਿਹੜੀ ਹੈ ਸਪੈਸ਼ਲ ਉਹਨਾਂ ਨਾਲ ਵੀ ਜ਼ਰੂਰ ਕਰਾਂਗੇ, ਕਿਉਂਕਿ ਇੱਦਾਂ ਦੇ ਜਿਹੜੇ ਇਨਸਾਨ ਹੁੰਦੇ ਨੇ ਜਿਹੜਾ ਅੱਗੇ ਆਉਂਦੇ ਨੇ, ਹੈ ਨਾ, ਜਿਹੜੇ ਮੈਂ ਬਹੁਤ ਵਧੀਆ ਤਾਰੀਫ ਕਰਨਾ ਉਹਨਾਂ ਦੀ, ਕਿਉਂਕਿ ਕਿਸੇ ਨੂੰ ਵੀ ਜੋ ਜਿਹੜੇ ਇਹੋ ਜਿਹੇ ਵੀਰ ਨੇ ਕਈਆਂ ਨੂੰ ਮੌਕਾ ਦਿੰਦੇ ਨੇ, ਕਈਆਂ ਕੋਲ ਨਹੀਂ ਕੁਛ ਵੀ ਹੁੰਦਾ, ਗੁੰਜਾਇਸ਼ ਨਹੀਂ ਹੁੰਦੀ, ਉਹਨਾਂ ਨੂੰ ਵੀ ਇਹ ਮੌਕਾ ਦੇ ਰਹੇ ਨੇ। ਨਵੀਂ ਜਨਰੇ ਜਨਰੇਸ਼ਨ ਦੇ ਯੰਗ ਮੁੰਡੇ ਆਪਣੇ ਹੈਗੇ ਨੇ ਭਰਾ, ਇਹਨਾਂ ਨੂੰ ਵੀ ਯਾਨੀ ਕਿ ਇੱਕ ਭਰਵਾਂ ਹੁੰਗਾਰਾ ਮਿਲਣਾ ਚਾਹੀਦਾ। ਅਸੀਂ ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਜ਼ਰੂਰ ਕਰਵਾਵਾਂਗੇ ਔਰ ਜਿਹੜਾ ਕਿ Song ਆਉਣ ਵਾਲਾ ਉਹਦੀ ਜਲਦ ਹੀ ਡੇਟ ਜਿਹੜੀ ਹੈ ਉਹ ਮੈਂ ਆਪਣੇ ਚੈਨਲ ਦੇ ਥਰੂ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਾਂਗਾ। ਅਤੇ ਉਸ ਗੀਤ ਨੂੰ ਸੁਣ ਕੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਿਹੜੀ ਹੈ ਉਹ ਜ਼ਰੂਰ ਤੁਸੀਂ ਆਪਣੀ ਰਾਏ ਦੇਣੀ ਹੈਗੀ। ਔਰ ਅੱਜ ਦੀ ਡਿਬੇਟ ਜਿਹੜੀ ਸੀ ਮੈਂ ਇਹਨਾਂ ਨਾਲ ਅਨੀਤਾ ਸਮਾਣਾ ਜੀ ਨਾਲ ਜਿਹੜੀ ਕੀਤੀ ਹੈ, ਇਹਦੇ ਬਾਰੇ ਵੀ ਜਿਹੜੇ ਕੋਈ ਮੇਰੇ 'ਚ ਕਮੀ ਲੱਗੀ ਹੋਵੇ ਜਾਂ ਕੋਈ ਗੱਲ ਮੈਂ ਛੱਡੀ ਹੋਵੇ ਜਾਂ ਕੋਈ ਇਹਨਾਂ ਤੱਕ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਹੈ ਨਾ, ਤੁਸੀਂ ਚਾਹੁੰਦੇ ਹੋ ਵੀ ਕੋਈ ਅਸੀਂ ਇਹਨਾਂ ਤੋਂ ਸਵਾਲ ਕਰੀਏ, ਤਾਂ ਤੁਸੀਂ ਮੈਨੂੰ ਕਮੈਂਟ ਬੇਝਿਜਕ ਕਰ ਸਕਦੇ ਹੋ, ਕਿਉਂਕਿ ਮੈਂ ਜਲਦ ਜਿਹੜਾ Song ਇਹਨਾਂ ਦਾ ਜਿਹੜਾ ਰਿਲੀਜ਼ ਹੋਣ ਵਾਲਾ, ਉਸ ਤੋਂ ਬਾਅਦ ਇਹਨਾਂ ਨਾਲ ਪਰਸਨਲੀ ਇੱਕ ਦਿਨ ਫਿਰ ਆ ਕੇ ਇਹਨਾਂ ਤੋਂ ਨਾਲ ਡਿਬੇਟ ਜ਼ਰੂਰ ਕਰਾਂਗਾ ਔਰ ਮੈਂ ਇਹਨਾਂ ਨੂੰ ਪੁੱਛਾਂਗੇ ਸਾਡੇ ਚੈਨਲ ਦੇ ਮਾਧਿਅਮ ਨਾਲ ਜਿਹੜੀ ਅਸੀਂ ਪ੍ਰਮੋਸ਼ਨ ਹੀ ਲਾ ਲਓ ਇਹਨਾਂ ਦੀ ਜਿਹੜੀ ਕਰ ਰਹੇ ਹਾਂ, ਉਹਨਾਂ ਦਾ ਕਿੰਨਾ ਕੁ ਜਿਹੜਾ ਕਿ ਰਿਸਪੌਂਸ ਇਹਨਾਂ ਨੂੰ ਮਿਲਿਆ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਹੋਵਾਂਗਾ ਰੂਬਰੂ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਬਸ ਬੇਨਤੀ ਤਾਂ ਇਹੀ ਹੈ ਜੀ, ਜਿਸ ਤਰ੍ਹਾਂ ਪਹਿਲਾਂ ਪਿਆਰ ਕਰਦੇ ਹੋ, ਹਾਂ, ਪਰਮਾਤਮਾ ਕਰੇ ਤੁਸੀਂ ਅੱਗੇ ਵੀ ਮੈਨੂੰ ਇਸ ਤਰ੍ਹਾਂ ਹੀ ਪਿਆਰ ਕਰਦੇ, ਤੁਹਾਡਾ ਪਿਆਰ ਮੈਨੂੰ ਮਿਲਦਾ ਰਹੇ ਤੇ ਇਸ ਗਾਣੇ ਨੂੰ ਵੀ ਤੁਸੀਂ ਪਿਆਰ ਕਰੋਗੇ ਪਹਿਲਾਂ ਵਾਂਗੂ। ਹਾਂਜੀ।
ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇਹਨਾਂ ਦਾ Song ਹੈਗਾ ਹੈ ਇੱਕ ਦਸੰਬਰ ਨੂੰ ਐਸ ਐਮ ਰੈਕਟ ਦੇ ਉੱਤੇ ਰਿਲੀਜ਼ ਹੋਣ ਜਾ ਰਿਹਾ ਆ। ਵੀਡੀਓਗ੍ਰਾਫੀ ਵਗੈਰਾ ਵੀ ਸਾਰੀ ਯਾਨੀ ਕਿ Song ਦੀ ਜਿਹੜੀ ਉਹ ਸ਼ੂਟ ਹੋ ਚੁੱਕੀ ਹੈ, ਸਾਰਾ ਗੀਤ ਐਨ ਬਿਲਕੁਲ ਰੈਡੀ ਆ ਔਰ ਇੱਕ ਦਸੰਬਰ ਦੇ ਵਿੱਚ ਕੁਛ ਜ਼ਿਆਦਾ ਦੂਰ ਨਹੀਂ ਹੈ, ਬਿਲਕੁਲ ਥੋੜ੍ਹੇ ਦਿਨ ਹੀ ਰਹਿ ਚੁੱਕੇ ਨੇ। ਔਰ ਮੈਂ ਆਪਣੇ ਚੈਨਲ ਦੇ ਮਾਧਿਅਮ ਨਾਲ ਸਾਰੇ ਆਪਣੇ ਜਿਹੜੇ ਮੇਰੇ ਦਰਸ਼ਕ ਨੇ, ਜਿਹੜੇ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਇੱਕੋ ਗੱਲ ਹੀ ਕਹਿਣਾ ਚਾਹਾਂਗਾ, ਇੱਕ ਤਾਂ ਇਹ ਜਿਹੜੀ ਵੀਡੀਓ ਚੱਲ ਰਹੀ ਹੈ ਇਸ ਨੂੰ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ ਔਰ ਇਹਨਾਂ ਦੇ ਜਿਹੜਾ ਆਉਣ ਵਾਲਾ Song ਹੈ ਔਰ ਉਹਨੂੰ ਜ਼ਰੂਰ ਤੁਸੀਂ ਸੁਣਿਓ।